ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਢੇਰ ਸਾਰੀਆਂ। ਔਰ ਜ਼ਿਆਦਾ ਧੰਨਵਾਦ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਕਮੇਟੀ ਦਾ, ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਕਮੇਟੀ ਦਾ, ਜੋ ਇੱਕ ਉਪਰਾਲਾ ਆਰੰਭਿਆ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਔਰ ਦਰਬਾਰ, ਗੁਰੂ ਧਾਮ ਜਿਹੜਾ ਯੂਏਈ ਦੀ ਧਰਤੀ ਤੇ ਬਣਾਉਣਾ। ਤੋ ਕਿੱਦਾਂ ਬਣਨਾ ਸਾਥੀਓ? ਤੁਹਾਡੇ ਸਹਿਯੋਗ ਦੇ ਨਾਲ। ਤੋ ਦਾਸ ਕੁਝ ਪੰਕਤੀਆਂ ਵੀ ਬੋਲਾਂਗਾ, ਕਿਉਂਕਿ ਮੇਰੀ ਕਮੇਟੀ ਨੂੰ, ਮੈਂ ਵੀ ਇਸ ਗੁਰੂ ਘਰ ਦਾ ਇੱਕ ਸੇਵਾਦਾਰ ਹੀ ਆ, ਗੁਰੂ ਘਰ ਦਾ ਨੌਕਰ ਆ ਔਰ ਸੰਗਤ ਦਾ ਵੀ ਨੌਕਰ ਆ। ਕਹਿੰਦੇ, ਕੱਖ ਗਾਲਿਆਂ ਦਾ ਸੀ ਮੈਂ, ਕੱਖ ਗਾਲਿਆਂ ਦਾ ਸੀ ਮੈਂ, ਸਤਿਗੁਰ ਚਰਨਾਂ ਨਾਲ ਲਾਇਆ ਤੂੰ। ਕੱਖ ਗਾਲਿਆਂ ਦਾ ਸੀ ਮੈਂ, ਸਾਹਿਬਾ ਚਰਨਾਂ ਨਾਲ ਲਾਇਆ ਤੂੰ। ਸਤਸੰਗ ਵਿੱਚ ਮੈਨੂੰ ਬੈਠਣਾ ਸਿਖਾਇਆ ਤੂੰ, ਸਤਸੰਗ ਵਿੱਚ ਮੈਨੂੰ ਬੈਠਣਾ ਸਿਖਾਇਆ ਤੂੰ। ਜਿਹੜੀ ਸੰਗਤ ਆ, ਉਹ ਗੁਰੂ ਦੀ ਸੰਗਤ ਹੁੰਦੀ ਆ, ਗੁਰੂ ਦੀ ਬਖਸ਼ੀ ਹੁੰਦੀ ਆ, ਸੰਗਤ ਉਤਮ ਮੰਨੀ ਗਈ ਆ। ਤੋ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਜੋ ਇੱਕ ਮਿਸ਼ਨ ਲੈ ਕੇ ਤੁਰੀ ਤੁਰੀ ਹੈ, ਮਿਸ਼ਨ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਧਾਮ, ਗੁਰੂ ਦਰਬਾਰ। ਸੰਗਤ ਜੀ, ਉਹ ਮੇਰੀਆਂ ਭੈਣਾਂ ਵੀ ਇੱਥੇ ਆਈਆਂ, ਮੈਂ ਜ਼ਰੂਰ ਬੇਨਤੀ ਕਰਾਂਗਾ ਆਪਣੀ ਸਭਾ ਬਣੋ ਤੇ ਅੱਜ ਉਪਰਾਲਾ ਕਰਕੇ ਜਾਣਾ, ਅੱਜ ਤੁਸੀਂ ਇੱਕ ਜਜ਼ਬਾ ਭਰ ਕੇ ਜਾਣਾ ਆਪਣੀ ਹਿੰਮਤ ਵਿੱਚ, ਆਪਣੇ ਦਿਲ ਦੇ ਵਿੱਚ। ਤੇ ਜੋ ਇਹ ਮਿਸ਼ਨ ਆਰੰਭਿਆ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਕਮੇਟੀ ਨੇ, ਉਹ ਕੱਲਾ ਸ਼੍ਰੀ ਸਭਾ ਦਾ ਇਹ ਕਾਜ ਨਹੀਂ ਹੈਗਾ, ਤੁਹਾਡੇ ਸਾਰੇ ਸੰਗਤ ਦਾ ਸਹਿਯੋਗ ਚਾਹੀਦਾ, ਤੁਹਾਡੇ ਸਾਰੇ ਸੰਗਤ ਦਾ ਹੈ। ਜਿੱਦਾਂ ਸਾਡੇ ਸ੍ਰੀ ਰਾਮ ਰਾਮਪਾਲ ਪ੍ਰਧਾਨ ਜੀ ਨੇ ਦੱਸਿਆ, ਸਾਡੇ ਨਿਰਮਲ ਭਾਜੀ, ਬਿੱਟੂ ਚੁੰਬਰ ਭਾਜੀ, ਉਹ ਸਮੁੱਚੀ ਜੇ ਯੂਨਿਟਾਂ ਦੇ ਪ੍ਰਧਾਨ ਜਿੰਨੇ ਵੀ ਇਸ ਮਿਸ਼ਨ ਵਿੱਚ ਲੱਗੇ ਆ, ਦਿਲੋਂ ਜਾਨ ਦੇ ਲੱਗੇ ਆ, ਗੁਰੂ ਦੇ ਨਾਂ ਦੇ ਤੁਰੇ ਆ ਔਰ ਗੁਰੂ ਦੇ ਮਿਸ਼ਨ ਦੇ ਤੁਰੇ ਆ। ਉਹ ਕਿੱਦਾਂ ਤੁਰੇ ਆ? ਕਹਿੰਦੇ ਇਹ ਕਾਫਲਾ ਛੋਟਾ ਹੀ ਸਹੀ ਹੈ ਸ਼ੇਰਾਂ ਦਾ, ਇਹ ਕਾਫਲਾ ਛੋਟਾ ਹੀ ਸਹੀ ਹੈ ਸ਼ੇਰਾਂ ਦਾ, ਇਹ ਕਾਫਲਾ ਛੋਟਾ ਹੀ ਸਹੀ ਹੈ ਦਲੇਰਾਂ ਦਾ, ਇਹ ਗਿੱਦੜਾਂ ਦਾ ਨਹੀਂ, ਇਹ ਬੱਬਰ ਸ਼ੇਰਾਂ ਦਾ। ਸਤਿਗੁਰੂ ਕਾਂਸ਼ੀ ਵਾਲਿਆ ਤੇਰੀ ਓਟ ਲੈ ਕੇ ਤੁਰਦੇ ਜਾਵਾਂਗੇ, ਇੱਕ ਤਾਂ ਇੱਕ ਦਿਨ ਯੂਏਈ ਦੀ ਧਰਤੀ ਤੇ ਹਰ ਦਿਨ ਦੇ ਝੰਡੇ ਗੱਡਾਂਗੇ, ਹਰ ਦਿਨ ਦੇ ਝੰਡੇ ਗੱਡਾਂਗੇ। ਇਹ ਤੁਹਾਡੇ ਨਾਂ ਦੇ ਗੱਡੇ ਜਾਣੇ, ਤੁਹਾਡਾ ਸਹਿਯੋਗ ਚਾਹੀਦਾ। ਤੇ ਬਾਬਾ ਸਾਹਿਬ ਨੇ ਕਿਹਾ ਸੀ ਤੇ ਨਜ਼ਰ ਬਦਲੋ ਨਜ਼ਾਰੇ ਬਦਲेंगे, नजर बदलो नजारे बदलेंगे, खुद को बदलो हजारों बदलेंगे। ਉਹ ਜੁੜ ਜਾਵੋ ਗੁਰੂ ਦੀ ਬਾਣੀ ਮੇ, ਉਹ ਜੁੜ ਜਾਵੋ ਗੁਰੂ ਦੇ ਮਿਸ਼ਨ ਦੇ, ਫਿਰ ਦੇਖੋ ਕਿਸਮਤ ਦੇ ਸਿਤਾਰੇ ਬਦਲਣਗੇ। ਇਹ ਸਿਤਾਰੇ ਬਦਲਣੇ ਗੁਰੂ ਦੀ ਅੰਮ੍ਰਿਤ ਬਾਣੀ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ। ਉਹ ਸਾਡੇ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਨੇ ਜੋ ਮਿਸ਼ਨ ਆਰੰਭਿਆ ਹੈ ਗੁਰੂ ਘਰ ਦਰਬਾਰ ਔਰ ਮਿਸ਼ਨ ਹੈ, ਕਹਿੰਦੇ ਆ ਇਹ ਮਿਸ਼ਨ ਹੈ ਗੁਰੂ ਰਵਿਦਾਸ ਦਾ, ਜਿਹੜਾ ਮੁੜ ਮੁੜ ਵਾਜਾਂ ਸਾਨੂੰ ਮਾਰਦਾ।
ਤੇ ਬਾਚਾ ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਅੱਜ ਭਰਾਵਾਂ ਦੇ। ਮੈਂ ਦੋ ਜਕਾਰੇ ਲਾਵਾਂਗਾ, ਦੇਖੀਏ ਪਰੇ ਭਰਾ ਕਿੰਨਾ ਕੁ ਜਜ਼ਬਾ ਲੈ ਕੇ ਆਇਆ, ਕਿੰਨਾ ਕੁ ਹੈਗਾ ਸਾਡੇ ਕਮੇਟੀ ਦਾ ਸੱਚ ਸਾਥ ਸਹਿਯੋਗ ਦੇਣ ਵਾਸਤੇ। ਤੇ ਕਿਉਂਕਿ ਮੈਂ ਵੀ ਇੱਕ ਬੁਲਾਰਾ ਹੀ ਆ, ਸੰਗਤ ਦੇ ਨਾਲ ਜੁੜਿਆ ਆ, ਗੁਰੂ ਘਰ ਦਾ ਨੌਕਰ ਆ। ਤੇ ਮੈਂ ਗੂੰਗਾ ਸੀ, ਮੈਂ ਬਹਿਰਾ ਸੀ, ਮੈਂ ਗੂੰਗਾ ਸੀ, ਮੈਂ ਬਹਿਰਾ ਸੀ, ਕੁਝ ਕਹਿਣ ਜੋਗਾ ਹੋ ਗਿਆ, ਕੁਝ ਬੋਲਣ ਜੋਗਾ ਹੋ ਗਿਆ। ਗੁਰੂ ਜੀ ਤੇਰੀ ਸੰਗਤ ਕਰਕੇ ਅੱਜ ਮੈਂ ਸੰਗਤ ਵਿੱਚ ਬੋਲਣ ਜੋਗਾ ਹੋ ਗਿਆ। ਇਹ ਸਭ ਤੁਹਾਡਾ ਪਰਿਵਾਰ ਹੈ। ਤੋ ਕਿੱਦਾਂ ਕਹਿਣਾ, ਜੇ ਇੱਕ ਬੂੰਦ ਬੂੰਦ ਕਰਕੇ ਸਮੁੰਦਰ ਭਰਦਾ ਏ, ਇੱਕ ਬੂੰਦ ਬੂੰਦ ਕਰਕੇ ਸਮੁੰਦਰ ਭਰਦਾ ਏ, ਇੱਕ ਪੱਤੀ ਪੱਤੀ ਜੋੜ ਕੇ ਸੋਨੇ ਦਾ ਮੰਦਰ ਬਣਦਾ ਏ। ਇਹ ਸੰਤ ਰਾਮਾਨੰਦ ਮਹਾਰਾਜ ਜੀ ਪੰਕਤੀਆਂ ਬੋਲਦੇ ਸੀ। ਜੇ ਆਪਾਂ ਇੱਕ ਇੱਕ ਬੂੰਦ ਬੂੰਦ ਇਕੱਠੀ ਕਰ ਲਈਏ ਤੇ ਸਮੁੰਦਰ ਭਰ ਜਾਂਦਾ। ਇੱਕ ਪੱਤੀ ਪੱਤੀ, ਇੱਕ ਆਪਣਾ ਦਸਾਂ ਨੋਹਾਂ ਦੀ ਇੱਕ ਕਮਾਈ ਵਿੱਚੋਂ ਦਸਵੰਧ ਕੱਢ ਲਈਏ ਤੇ ਆਪਣਾ ਗੁਰੂ ਘਰ ਬਣ ਜਾਂਦਾ। ਅੱਜ ਸਾਡੇ ਤੁਹਾਡੇ ਸੰਸਾਰ ਸਾਥ ਸਹਿਯੋਗ ਦੀ ਲੋੜ ਆ ਸੰਗਤ ਜੀ, ਜ਼ਰੂਰ ਦਿਓ। ਤੇ ਇੱਕ ਕਹਿੰਦੇ ਆ, ਹੂੰ ਉਹ ਚੰਦਨ ਹੋ ਜਾਂਦਾ, ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ। ਉਹ ਚੰਦਨ ਹੋ ਜਾਂਦਾ ਜਿਹੜਾ ਨਾਲ ਚੰਦਨ ਦੇ ਰਹਿੰਦਾ। ਉਹ ਚੰਦਨ ਹੋ ਜਾਂਦਾ ਉਹ ਜਿਹੜਾ ਨਾਲ ਗੁਰਾਂ ਦੇ ਰਹਿੰਦਾ। ਉਹ ਚੰਦਨ ਹੋ ਜਾਂਦਾ ਉਹ ਜਿਹੜਾ ਨਾਲ ਗੁਰਾਂ ਦੇ ਰਹਿੰਦਾ। ਜਿਹੜਾ ਨਾਲ ਗੁਰਾਂ ਦੇ ਰਹਿੰਦਾ, ਜਿਹੜਾ ਨਾਲ ਚੰਦਨ ਦੇ ਰਹਿੰਦਾ, ਉਹ ਜਿਹੜਾ ਨਾਲ ਗੁਰਾਂ ਦੇ ਰਹਿੰਦਾ, ਜਿਹੜਾ ਨਾਲ ਚੰਦਨ ਦੇ ਰਹਿੰਦਾ। ਉਹ ਚੰਦਨ ਹੋ ਜਾਂਦਾ ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ। ਉਹ ਚੰਦਨ ਹੋ ਜਾਂਦਾ ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ।
ਆ ਸੰਗਤ ਜੀ, ਇਹ ਬਾਣੀ ਦੀਆਂ ਪੰਕਤੀਆਂ, ਸਤਿਗੁਰਾਂ ਦੇ ਨਾਮ ਦੀਆਂ ਪੰਕਤੀਆਂ। ਏ ਮਨ ਨਾਮ ਦੇ ਰੰਗ ਵਿੱਚ ਰੰਗ ਜਾਵੇ, ਜਦ ਦਰ ਤੇਰੇ ਤੇ ਮੈਂ ਆ ਜਾਵਾਂ, ਉਹ ਮੈਨੂੰ ਸਭ ਕੁਝ ਤੇਰੇ ਦਰ ਤੋਂ ਮਿਲਿਆ ਏ, ਤੇ ਮੈਂ ਹੋਰ ਕਿਸੇ ਰਾਹ ਕਿਉਂ ਜਾਵਾਂ? ਅੱਗੇ ਜੰਮੇ ਮੈਨੂੰ ਰੱਬ ਦਾ ਦੀਦਾਰ ਹੋਇਆ ਓਏ, ਅੱਗੇ ਜੰਮੇ ਮੈਨੂੰ ਪੰਛੀ ਵਾਲੇ ਦਾ ਦੀਦਾਰ ਹੋਇਆ। ਉਹ ਜਦ ਦਰਸ਼ਨ ਗੁਰੂ ਜੀ ਤੇਰਾ ਪਾ ਜਾਵਾਂ, ਬਹੁਤ ਜਨਮ ਵਿਛੜੇ ਸੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੜੇ ਸੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਫਿਰ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਫਿਰ ਦਰਸ਼ਨ ਦੇਖੇ। ਹੋ ਚੰਦਨ ਹੋ ਜਾਂਦਾ, ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ, ਉਹ ਚੰਦਨ ਹੋ ਜਾਂਦਾ, ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ, ਉਹ ਜਿਹੜਾ ਨਾਲ ਗੁਰਾਂ ਦੇ ਰਹਿੰਦਾ, ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ, ਉਹ ਜਿਹੜਾ ਨਾਮ ਚੰਦਨ ਦੇ ਰਹਿੰਦਾ, ਉਹ ਜਿਹੜਾ ਨਾਮ ਗੁਰਾਂ ਦਾ ਲੈਂਦਾ, ਉਹ ਜਿਹੜਾ ਨਾਲ ਗੁਰਾਂ ਦੇ ਰਹਿੰਦਾ, ਉਹ ਜਿਹੜਾ ਨਾਲ ਚੰਦਨ ਦੇ ਰਹਿੰਦਾ।